ਵੱਲੋਂ ਇੰਨਾ ਜਿਹੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ, ਸਾਰਾ ਮਹੱਲਾ ਇਕੱਠਾ ਹੋਇਆ, ਸਭ enjoy ਕਰ ਰਹੇ, ਇਸ ਕਰਕੇ ਮਨ ਨੂੰ ਖੁਸ਼ੀ ਹੁੰਦੀ ਹੈ।
ਜੀ।
councillor ਸਾਹਿਬ ਨੇ ਕੋਈ ਨਾ ਕੋਈ ਵਧੀਆ ਉਪਰਾਲਾ ਕਰਦੇ ਹੀ ਰਹਿੰਦੇ ਆ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਲੋਹੜੀ ਦਾ ਤਿਉਹਾਰ ਨੂੰ ਮਨਾਉਣ ਦੇ ਕਰਕੇ ਅੱਜ ਅਸੀਂ ਆਪਣੇ ਇਲਾਕੇ ਦੇ ਬੱਚਿਆਂ ਵਿੱਚ ਪਤੰਗਾਂ ਡਿਸਟ੍ਰੀਬਿਊਟ ਕੀਤੀਆਂ, ਜਿਹਦੇ ਤੇ ਪ੍ਰਿੰਟ ਆ ਸਾਡੇ ਹਲਕੇ ਦੇ ਐਮਐਲਏ ਸਾਹਿਬ ਤੇ ਮੰਤਰੀ ਸਾਹਿਬ, ਜਿਹੜੇ ਕਿ ਹਰਮਨਪ੍ਰਿਯ ਨੇ।
ਮੈਂ ਕਿਹਾ ਜੀ, ਇਹ ਨਵਕੇਲੀ ਅਤੇ ਪਹਿਲੀ ਵਾਰੀ ਆਪਣੇ ਇਲਾਕੇ ਦੇ ਵਿੱਚ ਐਦਾਂ ਦਾ ਇੱਕ ਕੰਮ ਦੇਖਣ ਨੂੰ ਮਿਲਿਆ। ਤੁਸੀਂ ਦੇਖ ਸਕਦੇ ਹੋ ਕਿ ਇਲਾਕੇ ਦੇ ਬੱਚਿਆਂ ਦੇ ਵਿੱਚ ਇਸ ਨੂੰ ਦੇਖ ਕੇ ਕਿੰਨਾ ਉਤਸ਼ਾਹ ਹੈ। ਤੋ ਸਾਡੇ ਇਲਾਕੇ ਦੇ councillor ਸੰਨੀ ਮਾਸਟਰ ਜੀ ਇਸ ਦੇ ਲਈ ਸ਼ਲਾਘਾ ਦੇ ਪਾਤਰ ਹਨ।
ਤੇ ਬੱਚਿਆਂ ਦਾ ਉਤਸ਼ਾਹ ਤੁਸੀਂ ਦੇਖ ਸਕਦੇ ਹੋ ਜੀ, ਖੁਦ ਆਪ ਬੱਚੇ ਇਸ ਟਾਈਮ ਆਪ ਆਪਣੀ ਡੋਰ ਲੈ ਕੇ ਆਏ ਨੇ ਤੇ ਉਹ ਖੁਦ ਇੱਥੇ ਉਡਾ ਰਹੇ ਨੇ ਪਤੰਗਾ। ਤੇ ਇੱਕ ਬੱਚਿਆਂ ਦੇ ਵਿੱਚ ਪੁਰਾਣਾ ਜਿਹੜਾ ਕਲਚਰ ਹੈਗਾ ਪਤੰਗਾ ਉਡਾਉਣ ਦਾ ਵੀ, ਸੇਫਟੀ ਨਾਲ ਉਡਾਣ। ਅਸੀਂ ਗਰਾਊਂਡ ਦੇ ਵਿੱਚ ਇਸੇ ਕਰਕੇ ਸਪੋਟ ਰੱਖਿਆ।
ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ punjabislifestyle ਤੇ ਮੈਂ ਹਾਂ ਤੁਹਾਡੇ ਨਾਲ ਦੀਪਤੀ ਸ਼ਰਮਾ। ਇਸ ਟਾਈਮ ਤੇ ਅਸੀਂ ਮੌਜੂਦ ਹਾਂ ludhiana ਪੱਛਮੀ ਦੇ ਵਿੱਚ, ਜਿੱਥੇ ਵਾਰਡ ਨੰਬਰ 58 ਦੇ ਵਿੱਚ councillor ਸਤਨਾਮ ਸਿੰਘ ਵੱਲੋਂ ਜਿਹੜਾ ਆ ਪਤੰਗ ਮੁਕਾਬਲਾ ਜਿਹੜਾ ਕਰਾਇਆ ਜਾ ਰਿਹਾ ਹੈ, ਜਿੱਥੇ ਕਾਫੀ ਬੱਚੇ ਜਿਹੜੇ ਇੱਥੇ ਆਏ ਨੇ। ਆਪਾਂ councillor ਨਾਲ ਵੀ ਗੱਲਬਾਤ ਕਰਾਂਗੇ, ਸੀਨੀਅਰ ਸਿਟੀਜ਼ਨਸ ਨਾਲ ਵੀ ਗੱਲਬਾਤ ਕਰਾਂਗੇ ਕਿ ਇਹ ਮੁਕਾਬਲੇ ਨੂੰ ਕਿੱਦਾਂ ਦੇਖਦੇ ਨੇ। ਤੇ ਪਤੰਗ ਜਿਹੜੇ ਨਾਰਮਲ ਹੀ ਹੈਗੇ, ਪਤੰਗਾਂ ਦੇ ਉੱਤੇ ਐਮਐਲਏ ਦੀ ਫੋਟੋ ਲਗਾਈ ਗਈ ਹੈ। ਉਹ ਐਮਐਲਏ ਦੀ ਫੋਟੋ ਕਿਉਂ ਲਗਾਈ ਗਈ ਹੈ, ਆਪਾਂ ਉਹ ਵੀ ਉਹਨਾਂ ਕੋਲ ਪੁੱਛਦੇ ਹਾਂ ਤੇ ਗੱਲਬਾਤ ਕਰਕੇ ਜਾਣਦੇ ਹਾਂ। ਸਰ, ਇਹ ਉਪਰਾਲੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇਹੀ ਦੱਸਣਾ ਚਾਹੁੰਦਾ ਵੀ ਸਭ ਤੋਂ ਪਹਿਲਾਂ ਤਾਂ ਸਭ ਨੂੰ ਲੋਹੜੀ ਦੀਆਂ ਮੁਬਾਰਕਾਂ। ਆਉਣ ਵਾਲਾ ਤਿਉਹਾਰ ਜੋ ਸਾਡੇ ਪੰਜਾਬ ਦਾ ਬਹੁਤ ਪੁਰਾਣਾ ਤਿਉਹਾਰ ਆ ਤੇ ਸਾਡੇ ਕਲਚਰ 'ਚ ਆ ਪਤੰਗ ਉਡਾਉਣਾ, ਤੇ ਜਿਹਨੂੰ ਪ੍ਰਮੋਟ ਕਰਦੇ ਹੋਏ ਅੱਜ ਮੈਂ ਚਾਹੁੰਦਾ ਸੀਗਾ ਵੀ ਆਪਣੇ ਇਲਾਕੇ ਦੇ ਬੱਚਿਆਂ ਵਿੱਚ ਵੀ, ਤੇ ਸੰਜੀਵ ਅਰੋੜਾ ਜੀ ਬਹੁਤ ਅੱਛਾ ਕੰਮ ਕਰ ਰਹੇ ਆ ਤੇ ਸਾਡੇ ਇਲਾਕੇ ਨੂੰ ਬਹੁਤ ਦੇਣ ਆ, ਮੁਹੱਲਾ ਕਲੀਨਿਕ ਦੇ ਵੀ, ਸੜਕਾਂ ਵੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਲੋਹੜੀ ਦਾ ਤਿਉਹਾਰ ਨੂੰ ਮਨਾਉਣ ਦੇ ਕਰਕੇ ਅੱਜ ਅਸੀਂ ਆਪਣੇ ਇਲਾਕੇ ਦੇ ਬੱਚਿਆਂ ਵਿੱਚ ਪਤੰਗਾਂ ਡਿਸਟ੍ਰੀਬਿਊਟ ਕੀਤੀਆਂ, ਜਿਹਦੇ ਤੇ ਪ੍ਰਿੰਟ ਆ ਸਾਡੇ ਹਲਕੇ ਦੇ ਐਮਐਲਏ ਸਾਹਿਬ ਤੇ ਮੰਤਰੀ ਸਾਹਿਬ, ਜਿਹੜੇ ਕਿ ਹਰਮਨਪ੍ਰਿਯ ਨੇ ਤੇ ਬੱਚਿਆਂ ਦੇ ਵਿੱਚ ਹਿੱਤੇ ਨੇ। ਇਹਦੇ ਕਰਕੇ ਅਸੀਂ ਅੱਜ ਪ੍ਰਿੰਟ ਕਰਾ ਕੇ ਪਤੰਗਾਂ ਮਾਰਕੀਟ ਦੇ ਵਿੱਚ ਬੱਚਿਆਂ ਨੂੰ ਫ੍ਰੀ ਆਫ ਕਾਸਟ ਦਿੱਤੀਆਂ ਨੇ।
ਤੇ ਸਰ, ਬੱਚਿਆਂ 'ਚ ਕਿੰਨੀ ਖੁਸ਼ੀ ਨਜ਼ਰ ਆ ਰਹੀ ਹੈ? ਪਤੰਗਾਂ ਜਦੋਂ ਫ੍ਰੀ 'ਚ ਮਿਲਦੀਆਂ ਹੁੰਦੀਆਂ, ਨਹੀਂ ਤਾਂ ਆਪਾਂ ਦੇਖਦੇ ਕਿ ਬੱਚੇ ਲੈਣ ਜਾਂਦੇ ਆ, ਫਿਰ ਤੰਗ ਹੁੰਦੇ ਆ। ਇੱਥੇ ਬੱਚੇ ਇੰਨੇ ਸਾਰੇ ਇਕੱਠੇ ਹੋਏ ਨੇ।
ਹਾਂਜੀ, ਤੇ ਬੱਚਿਆਂ ਦਾ ਉਤਸ਼ਾਹ ਤੁਸੀਂ ਦੇਖ ਸਕਦੇ ਹੋ ਜੀ, ਖੁਦ ਆਪ ਬੱਚੇ ਇਸ ਟਾਈਮ ਆਪ ਆਪਣੀ ਡੋਰ ਲੈ ਕੇ ਆਏ ਨੇ ਤੇ ਉਹ ਖੁਦ ਇੱਥੇ ਉਡਾ ਰਹੇ ਨੇ ਪਤੰਗਾ। ਤੇ ਇੱਕ ਬੱਚਿਆਂ ਦੇ ਵਿੱਚ ਪੁਰਾਣਾ ਜਿਹੜਾ ਕਲਚਰ ਹੈਗਾ ਪਤੰਗਾ ਉਡਾਉਣ ਦਾ ਵੀ, ਸੇਫਟੀ ਨਾਲ ਉਡਾਣ। ਅਸੀਂ ਗਰਾਊਂਡ ਦੇ ਵਿੱਚ ਇਸੇ ਕਰਕੇ ਸਪੋਟ ਰੱਖਿਆ ਤੇ ਸਾਰੇ ਬੱਚੇ ਆ ਕੇ ਇੱਥੇ ਇਸ ਉਤਸਵ ਨੂੰ ਅਸੀਂ ਮਨਾ ਸਕੀਏ ਸਾਂਝਾ।
ਤੇ ਸਰ, ਇਨਾਮ ਵੀ ਮਿਲਣ ਵਾਲੇ ਬੱਚਿਆਂ ਨੂੰ?
ਹਾਂਜੀ, ਅਸੀਂ ਆਪਣੇ ਜਿਹੜੇ ਬੱਚਿਆਂ ਦੇ ਨਾਮ ਅਸੀਂ ਜਿਹੜੇ ਪਾਰਟੀਸਪੇਸ਼ਨ ਵਾਲੇ ਅਲੱਗ ਡਿਪਾਰਟਮੈਂਟ ਰੱਖਿਆ ਅਸੀਂ ਵੀ ਜਿਹੜੇ ਪਾਰਟੀਸਪੇਟ ਕਰ ਰਹੇ ਆ ਤੇ ਜਿਨ੍ਹਾਂ ਦਾ ਕੰਪੀਟੀਸ਼ਨ ਰਹੂਗਾ, ਉਹਦੇ 'ਚ ਅਸੀਂ ਫਸਟ ਪ੍ਰਾਈਜ਼ 1100 ਰੁਪਏ ਰੱਖਿਆ ਵਾ। ਤੇ
ਤੇ ਸਰ, ਜਨਤਾ ਨੂੰ ਕੀ ਮੈਸੇਜ ਦੇਣਾ ਚਾਹੋਗੇ ਇਸ ਉਪਰਾਲੇ ਦੇ ਰਾਹੀਂ?
ਮੇਰੇ ਵੱਲੋਂ ਤਾਂ ਜਨਤਾ ਨੂੰ ਵੀ ਇਹੀ ਮੈਸੇਜ ਆ ਕਿ ਅਗਰ ਪਤੰਗ ਉਤਸਵ ਦੇ ਵਿੱਚ ਅਸੀਂ ਲੋਹੜੀ ਤੇ ਪਤੰਗਾ ਉਡਾਉਂਦੇ ਹਾਂ ਤੇ ਚਾਈਨਾ ਡੋਰ ਦੀ ਵਰਤੋਂ ਨਾ ਕਰਨ ਤੇ ਪਤੰਗਾ ਉਡਾਣ, ਸੇਫਟੀ ਨਾਲ ਉਡਾਣ। ਤੇ ਮੰਤਰੀ ਸਾਹਿਬ ਦੇ ਬਾਰੇ ਸਾਰਿਆਂ ਨੂੰ ਇਹ ਪਤਾ ਲੱਗ ਗਿਆ ਵੀ ਕਿ ਅੱਜ ਸਾਡੇ ਇਲਾਕੇ ਦੇ ਜਿਹੜੇ ਹੈਗੇ ਆ ਸੰਜੀਵ ਅਰੋੜਾ ਜੀ ਵੀ ਉਹ ਸਾਡੇ ਵਿੱਚ ਹੈਗੇ ਆ ਤੇ ਉਹਨਾਂ ਨੇ ਵੀ ਪਤੰਗ ਨੂੰ ਲਾਂਚ ਕੀਤਾ ਸੀ, ਆਸ਼ੀਰਵਾਦ ਦਿੱਤਾ ਸੀਗਾ। ਤੇ ਮੇਰੇ ਵੱਲੋਂ ਸਾਰਿਆਂ ਨੂੰ ਲੋਹੜੀ ਦੀਆਂ ਮੁਬਾਰਕਾਂ।
ਹਰ ਸਾਲ ਇੱਦਾਂ ਹੀ ਚੱਲਦਾ ਹੋਊਗਾ?
ਕੋਸ਼ਿਸ਼ ਹੈ ਜੀ, ਹਮੇਸ਼ਾ ਅਸੀਂ ਉਤਸ਼ਾਹ ਦੇਵਾਂਗੇ ਬੱਚਿਆਂ ਨੂੰ, ਦੱਸਾਂਗੇ ਕਿ ਸਾਡਾ ਇੱਕ ਇਹ ਵਧੀਆ ਤਿਉਹਾਰ ਹੈਗਾ, ਇਹਨੂੰ ਅਸੀਂ ਵਧੀਆ ਤਰੀਕੇ ਮਨਾਉਣਾ ਵਾ ਤੇ ਕੋਸ਼ਿਸ਼ ਹੈ ਹਰ ਸਾਲ ਅਸੀਂ ਇਹਨੂੰ ਕਰਾਵਾਂਗੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਹੈ ਭਾਈ ਤੁਹਾਡਾ?
ਮੇਰਾ ਨਾਮ ਰਾਣਾ ਜਤਿੰਦਰਪਾਲ ਸਿੰਘ ਜੀ।
ਇੰਨਾ ਸੋਹਣਾ ਉਪਰਾਲਾ, ਬੱਚੇ ਵੀ ਬੜੇ ਖੁਸ਼ ਨਜ਼ਰ ਆ ਰਹੇ ਨੇ ਤੇ ਪਤੰਗਾਂ ਦੇ ਉੱਤੇ ਐਮਐਲਏ ਸੰਜੀਵ ਅਰੋੜਾ ਜੀ ਦੀ ਫੋਟੋ ਦੇਖ ਕੇ ਕੀ ਲੱਗਦਾ ਹੈ, ਮਹਿਸੂਸ ਕਿਦਾਂ ਦਾ ਹੁੰਦਾ?
ਮੈਂ ਕਿਹਾ ਜੀ, ਇਹ ਨਵਕੇਲੀ ਅਤੇ ਪਹਿਲੀ ਵਾਰੀ ਆਪਣੇ ਇਲਾਕੇ ਦੇ ਵਿੱਚ ਐਦਾਂ ਦਾ ਇੱਕ ਕੰਮ ਦੇਖਣ ਨੂੰ ਮਿਲਿਆ। ਤੁਸੀਂ ਦੇਖ ਸਕਦੇ ਹੋ ਕਿ ਇਲਾਕੇ ਦੇ ਬੱਚਿਆਂ ਦੇ ਵਿੱਚ ਇਸ ਨੂੰ ਦੇਖ ਕੇ ਕਿੰਨਾ ਉਤਸ਼ਾਹ ਹੈ। ਤੋ ਸਾਡੇ ਇਲਾਕੇ ਦੇ councillor ਸੰਨੀ ਮਾਸਟਰ ਜੀ ਇਸ ਦੇ ਲਈ ਸ਼ਲਾਘਾ ਦੇ ਪਾਤਰ ਹਨ ਤੇ ਮੈਂ ਮਾਸਟਰ ਜੀ ਨੂੰ ਬੇਨਤੀ ਕਰਾਂਗਾ ਕਿ ਅਗਲੇ ਸਾਲ ਜਿਹੜਾ ਪਤੰਗ ਉਤਸਵ ਮਨਾਉਣਾ ਹੈ, ਇਸ ਨੂੰ ਇਸ ਤੋਂ ਵੀ ਵੱਡੇ ਪੱਧਰ ਤੇ ਮਨਾਇਆ ਜਾਏ, ਤਾਂ ਕਿ ਲੋਕਾਂ ਵੱਲੋਂ ਜੋ ਸਾਨੂੰ ਰਿਸਪੌਂਸ ਮਿਲਿਆ ਹੈ, ਉਹ ਸਾਡੇ ਲਈ ਬਹੁਤ ਇੱਕ ਵਧੀਆ।
ਸਾਡੇ ਨਾਲ ਵਾਰਡ ਨੰਬਰ 58 ਦੇ ਸੀਨੀਅਰ ਲੋਕ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਨਮਸਕਾਰ ਸਰ।
ਨਮਸਕਾਰ ਜੀ।
ਠੀਕ ਹੋ ਸਰ?
ਹਾਂਜੀ, ਬਹੁਤ ਵਧੀਆ।
ਸਰ, ਪਤੰਗ ਮੁਕਾਬਲਾ ਕੀਤਾ ਜਾ ਰਿਹਾ ਹੈ, ਬੱਚੇ ਇਕੱਠੇ ਨੇ, councillor ਵੱਲੋਂ ਇੰਨਾ ਜਿਹੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ, ਸਾਰਾ ਮਹੱਲਾ ਇਕੱਠਾ ਹੋਇਆ, ਸਭ enjoy ਕਰ ਰਹੇ, ਇਸ ਕਰਕੇ ਮਨ ਨੂੰ ਖੁਸ਼ੀ ਹੁੰਦੀ ਹੈ। councillor ਸਾਹਿਬ ਨੇ ਕੋਈ ਨਾ ਕੋਈ ਵਧੀਆ ਉਪਾਅ ਕਰਦੇ ਹੀ ਰਹਿੰਦੇ ਆ ਉਪਰਾਲਾ, ਤੇ ਇਸ ਕਰਕੇ ਬਹੁਤ ਵਧੀਆ ਮਜ਼ਾ ਆ ਰਿਹਾ।
ਤੇ ਸਰ, ਕਿਹਾ ਜਾਂਦਾ ਕਿ ਪੱਛਮੀ ਇਲਾਕੇ ਦੇ ਵਿੱਚ ਕਾਫੀ ਡਿਵੈਲਪਮੈਂਟ ਹੋਈ ਹੈ, ਜਿਸ ਦੇ ਕਾਰਨ ਜਿਹੜਾ ਹੈ ਪਤੰਗਾਂ ਦੇ ਉੱਤੇ ਐਮਐਲਏ ਜੀ ਦੀ ਫੋਟੋ ਵੀ ਲੱਗੀ ਹੋਈ ਹੈ। ਕਿੰਨੀ ਕੁ ਡਿਵੈਲਪਮੈਂਟ ਦੇਖਣ ਨੂੰ ਮਿਲੀ ਹੈ ਤੇ ਕੀ ਕਹਿਣਾ ਚਾਹੋਗੇ?
ਇਹ ਤਾਂ ਤੁਹਾਨੂੰ ਹੀ ਦੇਖਣ ਨੂੰ ਮਿਲ ਹੀ ਰਿਹਾ ਕਿ ਜੇ ਲੋਕਾਂ ਨੂੰ ਪਸੰਦ ਆ ਸਾਰਾ ਕੁਝ ਤਾਂ ਹੀ ਉਹ enjoy ਕਰ ਰਿਹਾ, ਅਦਰਵਾਈਜ਼ ਤਾਂ ਤੁਹਾਨੂੰ ਪਤਾ ਹੀ ਹੈ।
ਤੇ ਜਿਹੜੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਨਵਾਂ ਸਾਲ ਵੀ ਸ਼ੁਰੂ ਹੋ ਗਿਆ ਤੇ ਲੋਕਾਂ
ਲੋਕ enjoy ਕਰਨ ਬਸ, councillor ਸਾਹਿਬ ਦੇ ਰਾਜ ਦੇ ਵਿੱਚ ਸਾਰਾ ਕੁਝ ਸਹੀ ਹੋ ਰਿਹਾ, ਐਸ਼ ਕਰਨ, enjoy ਕਰਨ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿੱਦਾਂ ਤੁਸੀਂ ਪੂਰੀ ਵੀਡੀਓ ਦੇ ਵਿੱਚ ਦੇਖਿਆ, ਕਾਫੀ ਬੱਚੇ ਜਿਹੜੇ ਆ ਖੁਸ਼ ਨੇ ਕਿਉਂਕਿ ਉਹਨਾਂ ਨੂੰ ਫ੍ਰੀ ਦੀ ਪਤੰਗਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ, ਪਤੰਗਾਂ ਦਾ ਲੰਗਰ ਲੱਗਾ ਹੈ। ਉੱਥੇ ਸੰਜੀਵ ਅਰੋੜਾ ਜੀ ਦੀ ਜਿਹੜੀ ਪਤੰਗ ਦੇ ਉੱਤੇ ਫੋਟੋ ਲੱਗੀ ਹੈ। councillor ਦਾ ਵੀ ਇਹੀ ਕਹਿਣਾ ਹੈ ਕਿ ਇੱਦਾਂ ਹੀ ਜਿਹੜੇ ਬੱਚੇ ਖੁਸ਼ ਰਹਿਣ। ਪਹਿਲੀ ਵਾਰ ਉਹਨਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਸ ਤੋਂ ਵੱਡੇ ਪੱਧਰ ਤੇ ਜਿਹੜਾ ਉਪਰਾਲਾ ਕੀਤਾ ਜਾਵੇਗਾ। ਇੱਦਾਂ ਵਧੇਰੀ ਅਪਡੇਟ ਵਾਸਤੇ ਜੁੜੇ ਰਹੋ punjabislifestyle ਦੇ ਨਾਲ। ਮੈਂ ਹਾਂ ਤੁਹਾਡਾ ਨਾਲ ਦੀਪਤੀ ਸ਼ਰਮਾ।